ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਜਸਪਾਲ ਕੁਮਾਰ ਹੈ ਜੀ।
ਦਾ?
ਮੇਰੇ ਮੁੰਡੇ ਦਾ ਜੋਨ ਵਾਲਾ ਸੀ।
ਕਿੰਨੀ ਉਮਰ ਸੀ ਉਹਦੀ?
18 ਸਾਲ।
ਕੀ ਗੱਲ ਹੋਈ ਸੀ?
ਗੱਲ ਕੀ ਹੋਈ ਆ, ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀਗਾ, ਉਹਨੂੰ ਅੱਧੂ ਬੰਦਿਆਂ ਨੇ ਮਾਰ ਦਿੱਤਾ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ, ਕੋਈ ਸੁਣਵਾਈ ਨਹੀਂ ਹੋਈ ਅਜੇ ਸਾਡੀ। ਮੇਰਾ ਮੁੰਡਾ ਮਰ ਗਿਆ।
ਕਿੰਨੀ ਤਰੀਕ ਨੂੰ ਲੜਾਈ ਹੋਈ ਸੀ?
ਇਹ 24 ਤਰੀਕ ਨੂੰ ਲੜਾਈ ਹੋਈ ਸੀਗੀ।
ਹਾਂ, ਸੱਟ ਕਿੱਥੇ ਵੱਜੀ?
ਸੱਟ ਵੱਜੀ ਸਿਰ ਦੇ ਵਿੱਚ ਵੱਜੀ, ਸਿਰ ਦੇ ਵਿੱਚ ਵੱਜੀ, ਸਰ ਦੇ ਵਿੱਚ, ਸਿਰ 'ਚ ਵੱਜੀ ਸੱਟ।
ਡੈਥ ਕਦੋਂ ਹੋਈ ਆ?
ਹਾਂਜੀ। ਹਾਂ, ਹੁਣ ਹੋਈ ਆ ਥੋੜਾ ਚਿਰ, ਅੱਧਾ ਘੰਟਾ, ਘੰਟਾ, ਅੱਧਾ ਘੰਟਾ ਹੋਇਆ ਵਾ। 6 ਵਜੇ ਆਨੇ ਆ, ਹੁਣੇ ਹੋਈ, ਅੱਧਾ ਘੰਟਾ, ਘੰਟਾ ਹੋਇਆ।
ਕਿੱਦਾਂ, ਕੀ ਚਾਹੁੰਦੇ ਹੋ ਤੁਸੀਂ?
ਮੈਂ ਕੀ ਚਾਹੁੰਦਾ, ਮੈਨੂੰ ਇਨਸਾਫ, ਮੇਰਾ ਭੋਰਾ ਨਹੀਂ ਹੋਇਆ ਕਿਸੇ ਨੇ ਵੀ, ਨਾ SHO ਨੇ ਸੁਣੀ, ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ ਚਾਹੀਦਾ, ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ ਚਾਹੀਦਾ, ਮੇਰਾ ਮੁੰਡਾ ਮਰ ਗਿਆ ਬਸ। ਮੈਨੂੰ ਇਨਸਾਫ ਚਾਹੀਦਾ। ਮੈਨੂੰ SSP ਦਫ਼ਤਰ, SSP ਸਾਹਿਬ ਨੂੰ ਮੇਰੀ ਇਹੀ ਮਿੰਨਤ ਹੈ ਵੀ ਮੇਰਾ ਉਹ ਤਿੰਨ ਤੇ 302 ਦਾ ਪਰਚਾ ਹੋਵੇ, ਉਹ ਸਾਰੇ ਅਰੈਸਟ ਹੋਣ, ਉਹ ਸਾਰਾ ਕੁਝ ਹੋਵੇ। ਮੈਨੂੰ ਬਸ ਇੱਥੇ ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ SSP ਦਫ਼ਤਰ ਧਰਨਾ ਲਾਣਾ ਤੇ ਨਾਲੇ ਮੈਂ ਉੱਥੇ SSP ਦਫ਼ਤਰ ਮੈਂ ਆਪਣੀ ਲਾਸ਼ ਨੂੰ, ਮੁੰਡੇ ਦੀ ਨੂੰ ਮੈਂ ਫੂਕਣਾ ਨਹੀਂ ਹੈ। ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ ਲਾਸ਼ ਨੂੰ। ਮੈਂ SSP ਦਫ਼ਤਰ ਧਰਨਾ ਲਾਣਾ, ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਤੇ ਸਾਰੇ ਤੇ ਪਰਚਾ 302 ਦਾ ਪਰਚਾ ਤੇ 307 ਦਾ ਪਰਚਾ ਸਾਰਿਆਂ ਤੇ ਹੋਣਾ ਚਾਹੀਦਾ। ਬਸ ਮੇਰੀ ਇਹ SHO, ਮੈਨੂੰ ਕੱਲ੍ਹ ਫੋਨ ਆਇਆ, ਮੈਨੂੰ ਕਹਿੰਦੇ ਸੀ ਵੀ ਅਖੇ ਜਦੋਂ ਨਾਂ ਲਿਖਾਉਂਦੇ ਸੀਗੇ, ਜਿਨ੍ਹਾਂ ਨੇ ਨਾਂ ਲਿਖਾਉਣੇ ਸੀ, ਉਹ ਅੱਗੇ ਨਾਂ ਲਿਖਾਉਂਦੇ ਤੇ SHO ਕਹਿੰਦਾ, "ਨਾਂ ਹਿਸਾਬ ਨਾਲ ਲਿਖਾਈਂ, ਮੈਂ ਨਹੀਂ ਨਾ।"
SHO ਕੀ ਕਹਿੰਦਾ ਸੀ?
ਕਹਿੰਦਾ, "ਯਾਰ ਦੇਖ ਸੋਚ ਕੇ ਨਾਂ ਲਿਖਾਈਂ।" ਮੈਂ ਕਿਹਾ, "ਸਰ ਜੀ, ਮੈਂ ਨਹੀਂ ਨਾਂ ਲਿਖਾਣੇ ਆ, ਨਾਂ ਲਿਖਾਣੇ ਉਹਨਾਂ ਨੇ।" ਮੈਂ ਕਿਹਾ, "ਮੈਂ ਨਹੀਂ ਨਾਂ ਲਿਖਾਣੇ, ਨਾਂ ਲਿਖਾਣੇ ਉਹਨਾਂ ਨੇ ਜਿਨ੍ਹਾਂ ਨੇ।" ਮੈਂ ਤੇ ਮੈਂ ਕਿਹਾ ਸਿੱਧਾ ਹਸਪਤਾਲ ਆਇਆ, ਮੈਂ ਕਿਹਾ ਮੈਨੂੰ ਕੀ ਪਤਾ। ਮੇਰਾ ਕੋਈ ਇਨਸਾਫ ਨਹੀਂ ਹੋਇਆ ਨਾ, ਮੇਰੇ ਮੁੰਡਾ ਮਰ ਗਿਆ। ਮੈਂ SSP ਦਫ਼ਤਰ ਧਰਨਾ ਲਾਣਾ ਜੇ ਮੇਰੇ
ਕਿੰਨੇ ਪੋਤੇ ਤੇ ਕਿੰਨੀਆਂ ਕੁੜੀਆਂ ਤੇਰੀਆਂ?
ਮੇਰੀਆਂ ਦੋ ਕੁੜੀਆਂ ਵਾ, ਮੇਰੇ ਭਰਾਵਾਂ ਚੋਂ ਕੋਈ ਕੁੜੀ ਨਹੀਂ ਆ, ਪੰਜ ਭੈਣਾਂ ਵਾ ਸਾਡੀ ਉਹਨਾਂ ਦੀਆਂ, ਉੱਦਾਂ ਮੇਰੀਆਂ ਦੋ ਆ, ਇੱਕੋ ਹੀ ਮੁੰਡਾ ਵਾ ਸਿਰਫ, ਉਹ 18 ਸਾਲ ਉਹਦੀ ਉਮਰ ਸੀਗੀ। ਸਾਡੀਆਂ ਛੇ ਕੁੜੀਆਂ ਸੀਗੀਆਂ। ਹਾਏ।
ਕਿਹੜੇ ਮੂੰਹ ਨਾਲ ਘਰ ਜਾਈਏ, ਘਰ ਜਾਈਏ, ਸਾਰਾ ਖੋਹ ਲਿਆ। ਹਾਏ, ਇੱਕੋ ਹੀ ਇੱਕ ਮੁੰਡਾ ਸੀ, ਕੀ ਕਰਾਂਗੇ, ਕਿਹੜੇ ਮੂੰਹ ਨਾਲ ਘਰ ਜਾਈਏ ਅਸੀਂ?
ਕਿੰਨੇ ਸਾਲ ਦਾ ਸੀ ਉਹ?
ਹਾਏ, 17.5 ਸਾਲਾਂ ਦਾ, 18 ਦਾ ਹੋਇਆ ਨਹੀਂ ਸੀ।
ਨਹੀਂ, ਹੋ ਗਿਆ 18 ਦਾ।
ਹਾਏ, 12ਵੇਂ ਮਹੀਨੇ 18 ਦਾ ਹੋਣਾ ਸੀ।
12ਵੇਂ ਮਹੀਨੇ 18 ਦਾ ਹੋ ਗਿਆ ਸੀ। ਹੋ ਗਿਆ 18 ਦਾ।
ਹਾਏ, ਇਨਸਾਫ ਚਾਹੁੰਦੇ, ਇਹਨਾਂ ਨੂੰ ਸਜ਼ਾ ਮਿਲੇ ਵੱਧ ਤੋਂ ਵੱਧ ਜਿੰਨੀ ਹੋ ਸਕੇ। ਹਾਏ, ਅਰੇ ਭੋਲਾ ਭੋਰਾ ਜਿਹਾ ਬੱਚਾ ਸਾਡਾ, ਕੋਈ ਇਨਸਾਫ ਨਹੀਂ ਦੇ ਰਹੀ ਆ। ਹਾਏ, ਕੀ ਘਰ ਨੂੰ ਲੈ ਕੇ ਜਾਈਏ, ਸਾਡਾ ਕੋਈ ਸਹਾਰਾ ਨਹੀਂ।
ਕੀ ਮੰਗ ਕਰਦੇ ਤੁਸੀਂ?
ਹਾਏ, ਦੋਸ਼ੀਆਂ ਨੂੰ ਸਜ਼ਾ ਦਿਓ ਦੋਸ਼ੀਆਂ ਨੂੰ।
ਅਸੀਂ ਇਹੀ ਮੰਗ ਕਰਦੇ ਬਸ ਕਿ ਉਹਨਾਂ ਨੂੰ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ। ਉਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤੇ ਅਸੀਂ ਐਸਐਸਪੀ ਦਫ਼ਤਰ ਧਰਨਾ ਲਾਣਾ।
ਪੁੱਤ।
ਕੀ ਨਾਂ ਤੁਹਾਡਾ?
ਮੇਰਾ ਨਾਮ ਪੂਜਾ ਤੇ ਸਾਡਾ ਹਾਂਜੀ।
ਉਹ ਘਰ ਆ ਤੁਹਾਡਾ?
ਤੇ ਬਹੁਤ ਜ਼ਿਆਦਾ ਸਿਰ ਤੇ, ਬਹੁਤ ਜ਼ਿਆਦਾ ਸਿਰ ਤੇ ਸੱਟ ਲਾਤੀ ਆ। ਅੱਜ 14 ਦਿਨਾਂ ਬਾਅਦ ਖਤਮ ਹੋ ਗਿਆ, ਹਸਪਤਾਲ ਲਿਆਂਦਾ ਸੀ। ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ। ਇਕੱਲਾ ਇਕੱਲਾ ਬੱਚਾ ਹੀ ਮਾਂ ਪਿਓ ਦਾ, ਉਹਨਾਂ ਨੂੰ ਇੰਨੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਕੀ ਲੱਗਦਾ ਸੀ?
ਭਣੇਵਾਂ ਹੈ।
ਪੁਲਿਸ ਸੁਣਵਾਈ ਨਹੀਂ ਕਰਦੀ?
ਬਿਲਕੁਲ ਨਹੀਂ ਸੁਣਵਾਈ ਕਰਦੀ। ਇੱਥੇ ਆਉਂਦੀ, ਹੋ ਹਾ ਕੇ ਚਲ ਜਾਂਦੀ ਜੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ।
ਕਿੰਨੇ ਦਿਨ ਹੋ ਗਏ ਅੱਜ?
ਅੱਜ 14, 12 13 ਦਿਨ ਹੋ ਗਏ ਨੇ।
12ਵਾਂ ਦਿਨ ਆ, 12ਵਾਂ ਦਿਨ।
ਡੈਥ ਹੋ ਗਈ ਹੈ?
ਅੱਜ ਡੈਥ ਹੋ ਗਈ ਜੇ।
ਚੱਲ ਠੀਕ ਹੈ।